ਪਿਆਰੇ ਕਿਸਾਨ ਵੀਰੋ, ਮੈਂ ਸੁਮਨਦੀਪ ਕੌਰ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਹਮੇਸ਼ਾ ਹੀ ਲੈ ਕੇ ਹਾਜ਼ਰ ਹੁੰਦੇ ਹਾਂ ਖੇਤੀਬਾੜੀ ਸੰਬੰਧਿਤ ਵੱਖੋ ਵੱਖਰੇ ਵਿਸ਼ਿਆਂ ਤੇ ਜਾਣਕਾਰੀ, ਤੇ ਅੱਜ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਪਸ਼ੂ ਪਾਲਕਾਂ ਲਈ ਸੂਚਨਾਵਾਂ ਤੇ ਸੁਝਾਅ ਲੈ ਕੇ ਹਾਜ਼ਰ ਹਨ ਡਾਕਟਰ ਦੀਪ ਕਮਲ ਸਿੰਘ ਜੀ। ਆਓ ਵੇਖਦੇ ਹਾਂ।
ਮੈਂ ਡਾਕਟਰ ਦੀਪ ਕਮਲ ਸਿੰਘ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬਤੌਰ ਵੈਟਨਰੀ ਅਫਸਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਅੱਜ ਤੁਹਾਡੇ ਲਈ ਲੈ ਕੇ ਆਇਆ ਹਾਂ ਪਸ਼ੂਆਂ ਸੰਬੰਧੀ ਸੂਚਨਾਵਾਂ ਅਤੇ ਸੁਝਾਅ। ਚੱਲ ਰਹੇ ਇਸ ਬਰਸਾਤੀ ਅਤੇ ਨਮੀ ਦੇ ਮੌਸਮ ਦੇ ਵਿੱਚ ਪਸ਼ੂਆਂ ਦੇ ਚਾਰੇ ਅਤੇ ਫੀਡ ਨੂੰ ਉੱਲੀ ਲੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ। ਉੱਲੀ ਵਿੱਚ ਮਾਈਕੋਟੌਕਸਿਨ ਨਾਮਕ ਜ਼ਹਿਰੀਲੇ ਪਦਾਰਥ ਪੈਦਾ ਹੋ ਜਾਂਦੇ ਨੇ। ਜਦ ਕੋਈ ਵੀ ਉੱਲੀ ਲੱਗਾ ਪਦਾਰਥ ਜਾਨਵਰ ਖਾ ਲੈਂਦਾ ਹੈ ਤਾਂ ਮਾਈਕੋਟੌਕਸਿਨ ਪਸ਼ੂਆਂ ਦੇ ਸਰੀਰ ਦੇ ਵਿੱਚ ਮੋਕ ਲੱਗਣਾ, ਬਦਹਜ਼ਮੀ, ਪੇਟ ਵਿੱਚ ਅਫਰੇਵਾਂ ਹੋਣਾ, ਪੇਟ ਵਿੱਚ ਪਾਣੀ ਭਰਨ ਵਰਗੇ ਲੱਛਣ ਦਿਖਦੇ ਨੇ। ਮਾਈਕੋਟੌਕਸਿਨ ਪਸ਼ੂਆਂ ਦੇ ਵਿੱਚ ਦੂਸਰੀਆਂ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਨੂੰ ਵੀ ਘਟਾ ਦਿੰਦੀ ਹੈ ਅਤੇ ਲਿਵਰ, ਕਿਡਨੀਜ਼ ਅਤੇ ਹੋਰ ਸਰੀਰਕ ਨਸਾਂ ਨੂੰ ਵੀ ਕਮਜ਼ੋਰ ਕਰ ਦਿੰਦੀ ਹੈ। ਇਹਨਾਂ ਦਿਨਾਂ ਦੇ ਵਿੱਚ ਡਾਕਟਰ ਦੀ ਸਲਾਹ ਦੇ ਨਾਲ ਸਹੀ ਮਾਤਰਾ ਦੇ ਵਿੱਚ ਫੀਡ ਦੇ ਵਿੱਚ ਮਾਈਕੋਟੌਕਸਿਨ ਬਾਈਂਡਰ ਦੇਣਾ ਚਾਹੀਦਾ ਹੈ। ਫੀਡ ਸਟੋਰੇਜ ਏਰੀਆ ਦੀ ਸਾਫ਼ ਸਫਾਈ ਰੱਖਣੀ ਚਾਹੀਦੀ ਹੈ ਤਾਂ ਜੋ ਉੱਲੀ ਅਤੇ ਮਾਈਕੋਟੌਕਸਿਨਸ ਤੋਂ ਬਚਾਅ ਰੱਖਿਆ ਜਾ ਸਕੇ ਅਤੇ ਪਸ਼ੂਆਂ ਨੂੰ ਕੋਈ ਵੀ ਖਰਾਬ ਹੋਇਆ ਅਨਾਜ ਨਹੀਂ ਦੇਣਾ ਚਾਹੀਦਾ। ਸੂਰਾਂ ਦੇ ਵਿੱਚ ਅਫਰੀਕਨ ਸਵਾਈਨ ਫੀਵਰ ਇੱਕ ਬਹੁਤ ਹੀ ਘਾਤਕ ਵਿਸ਼ਾਣੂ ਰੋਗ ਹੈ ਜੋ ਕਿ ਸੂਰਾਂ ਦੇ ਸਾਰੇ ਝੁੰਡ ਦਾ ਸਫਾਇਆ ਕਰ ਸਕਦਾ ਹੈ। ਇਹ ਚਿਚੜਾਂ ਨਾਲ ਫੈਲਣ ਵਾਲੀ ਇੱਕ ਬਿਮਾਰੀ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਤੇਜ਼ ਤਾਪਮਾਨ ਨਾਲ ਬੁਖਾਰ ਹੋਣਾ, ਬਦਹਜ਼ਮੀ, ਸੁਸਤ ਰਹਿਣਾ, ਸੂਰਾਂ ਦਾ ਭਾਰ ਘਟ ਜਾਂਦਾ ਹੈ ਅਤੇ ਸਰੀਰਕ ਧੱਬੇ ਦੇਖਣ ਨੂੰ ਮਿਲਦੇ ਹਨ। ਇਸ ਬਿਮਾਰੀ ਦੇ ਬਾਇਓਸਿਕਿਉਰਿਟੀ ਮੈਜਰਸ ਹੀ ਇਸ ਦਾ ਇਲਾਜ ਹਨ। ਫਾਰਮ ਵਿੱਚ ਆਉਣ ਵਾਲੇ ਵਹੀਕਲ ਜਾਂ ਵਿਅਕਤੀ ਨੂੰ ਡਿਸਇਨਫੈਕਟ ਕਰਨਾ ਚਾਹੀਦਾ ਹੈ ਅਤੇ ਫਾਰਮ ਦੀ ਮਹੀਨੇ ਦੇ ਵਿੱਚ 3 ਤੋਂ 4 ਵਾਰੀ ਡਿਸਇਨਫੈਕਸ਼ਨ ਕਰਨੀ ਜ਼ਰੂਰੀ ਹੈ। ਕੁੱਤਿਆਂ ਦੇ ਵਿੱਚ ਕਨਾਈਨ ਡਿਸਟੈਂਪਰ ਇੱਕ ਵਿਸ਼ਾਣੂ ਰੋਗ ਹੈ ਜੋ ਕਿ ਵੱਡੀ ਉਮਰ ਦੇ ਕੁੱਤਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਟੀਕਾਕਰਨ ਨਹੀਂ ਹੋਇਆ ਹੁੰਦਾ, ਉਹਨਾਂ ਨੂੰ ਪ੍ਰਭਾਵਿਤ ਕਰਦਾ ਹੈ। ਕਨਾਈਨ ਡਿਸਟੈਂਪਰ ਦਾ ਵਾਇਰਸ ਲਿਵਰ, ਕਿਡਨੀਜ਼ ਅਤੇ ਨਰਵਸ ਸਿਸਟਮ ਨੂੰ ਅਫੈਕਟ ਕਰਦਾ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਬੁਖਾਰ, ਸੁਸਤੀ ਅਤੇ ਨਰਵਸ ਸਾਈਨਸ ਦੇ ਵਿੱਚ ਕੰਬਣੀ ਛਿੜਨਾ, ਦੌਰੇ ਪੈਣਾ ਜਾਂ ਪੈਰਾਲਾਈਸਿਸ ਵੀ ਸ਼ਾਮਿਲ ਹੈ। ਇਲਾਜ ਵਜੋਂ ਆਪਣੇ ਪਾਲਤੂ ਕੁੱਤਿਆਂ ਨੂੰ ਕੈਨਾਈਨ ਡਿਸਟੈਂਪਰ ਦਾ ਟੀਕਾ 45 ਦਿਨ ਤੇ ਪਹਿਲਾ ਟੀਕਾ ਅਤੇ 21 ਦਿਨਾਂ ਬਾਅਦ ਇਸ ਦਾ ਬੂਸਟਰ ਡੋਜ਼ ਜ਼ਰੂਰ ਲਗਵਾਉਣਾ ਚਾਹੀਦਾ ਹੈ। ਘੋੜਿਆਂ ਦੇ ਵਿੱਚ ਸਟ੍ਰੈਂਗਲਜ਼ ਇੱਕ ਬੈਕਟੀਰੀਅਲ ਬਿਮਾਰੀ ਹੈ, ਜੋ ਕਿ ਘੋੜਿਆਂ ਦੀ ਉੱਪਰਲੀ ਸਾਹ ਪ੍ਰਣਾਲੀ ਅਤੇ ਲਿੰਫ ਨੋਡਜ਼ ਨੂੰ ਪ੍ਰਭਾਵਿਤ ਕਰਦੀ ਹੈ। ਇਹ ਦੂਸ਼ਿਤ ਪਾਣੀ, ਸੰਪਰਕ ਜਾਂ ਦੂਸ਼ਿਤ ਚਾਰੇ ਦੇ ਨਾਲ ਫੈਲਣ ਵਾਲੀ ਬਿਮਾਰੀ ਹੈ। ਇਸ ਬਿਮਾਰੀ ਦੇ ਮੁੱਖ ਲੱਛਣ ਹਨ ਬੁਖਾਰ, ਭੁੱਖ ਦਾ ਘਟ ਜਾਣਾ, ਨੱਕ ਦੇ ਵਿੱਚੋਂ ਪਾਣੀ ਆਉਣਾ ਜੋ ਕਿ ਬਾਅਦ ਵਿੱਚ ਪਸ ਦਾ ਰੂਪ ਲੈ ਲੈਂਦਾ ਹੈ, ਜਬਾੜਾ ਰੁਕ ਜਾਣਾ, ਜਬਾੜੇ ਦੇ ਵਿੱਚ ਫੋੜੇ ਹੋ ਜਾਣਾ ਅਤੇ ਮੂੰਹ ਤੇ ਗੰਢਾਂ ਬਣ ਜਾਂਦੀਆਂ ਹਨ। ਇਲਾਜ ਵਜੋਂ ਦੂਸ਼ਿਤ ਪਾਣੀ ਅਤੇ ਦੂਸ਼ਿਤ ਚਾਰੇ ਤੋਂ ਧਿਆਨ ਰੱਖਣਾ ਚਾਹੀਦਾ ਹੈ ਅਤੇ ਫਾਰਮ ਦੀ ਸਾਫ਼ ਸਫਾਈ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਕੋਈ ਵੀ ਲੱਛਣ ਦੇਖਣ ਤੇ ਨਜ਼ਦੀਕੀ ਵੈਟਰਨਰੀ ਡਾਕਟਰ ਨਾਲ ਸਲਾਹ ਕਰਕੇ ਇਸ ਬਿਮਾਰੀ ਦਾ ਸਹਾਇਕ ਇਲਾਜ ਕਰਨਾ ਇਸ ਨੂੰ ਕਵਰ ਕਰਨ ਦੇ ਵਿੱਚ ਕਾਰਗਰ ਸਾਬਤ ਹੁੰਦਾ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਝੋਨੇ ਅਤੇ ਬਾਸਮਤੀ ਦੀ ਫਸਲ ਦੀ ਸਾਂਭ ਸੰਭਾਲ, ਤੇ ਇਸ ਵਿਸ਼ੇ ਤੇ ਜਾਣਕਾਰੀ ਦੇਣਗੇ ਡਾਕਟਰ ਅਮਰਜੀਤ ਸਿੰਘ ਜੀ ਬੱਲ, ਜਿਹੜੇ ਕਿ ਬਤੌਰ ਬਲਾਕ ਖੇਤੀਬਾੜੀ ਅਫਸਰ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਜੀ ਚੌਹਾਨ। ਆਓ ਵੇਖਦੇ ਹਾਂ।
ਝੋਨੇ ਅਤੇ ਬਾਸਮਤੀ ਦੀ ਸੁਚੱਜੀ ਸਾਂਭ ਸੰਭਾਲ, ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਅਮਰਜੀਤ ਸਿੰਘ ਬੱਲ ਜੀ, ਜਿਹੜੇ ਸਹਾਇਕ ਪੌਦਾ ਸੁਰੱਖਿਆ ਅਫਸਰ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ, ਉਹਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਜੇ ਮੈਂ ਗੱਲ ਕਰਾਂ ਝੋਨੇ ਤੇ ਬਾਸਮਤੀ ਦੇ ਰਕਬੇ ਦੀ ਪੰਜਾਬ ਦੇ ਵਿੱਚ, ਕਿੰਨਾ ਕੁ ਰਕਬਾ ਪੰਜਾਬ ਦੇ ਵਿੱਚ ਇਸ ਵੇਲੇ ਇਹਨਾਂ ਫਸਲਾਂ ਦੇ ਹੇਠ ਹੈਗਾ?
ਚੌਹਾਨ ਸਾਹਿਬ, ਤਕਰੀਬਨ 32.4 ਤੋਂ 32.8 ਲੱਖ ਹੈਕਟੇਅਰ ਰਕਬਾ ਜਿਹੜਾ ਨਾ ਪੰਜਾਬ ਦਾ ਝੋਨੇ ਥੱਲੇ ਆ, ਤੇ ਇਸ ਵੇਲੇ ਤਕਰੀਬਨ 6.4 ਤੋਂ 6.8 ਲੱਖ ਹੈਕਟੇਅਰ ਰਕਬਾ ਜਿਹੜਾ ਉਹ ਬਾਸਮਤੀ ਥੱਲੇ ਆ। ਬਾਸਮਤੀ ਪੰਜਾਬ ਦੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਵਿੱਚ ਜ਼ਿਆਦਾ ਇਹਦੀ ਬਿਜਾਈ ਹੋਈ ਆ, ਤੇ ਤਕਰੀਬਨ ਅੰਮ੍ਰਿਤਸਰ ਦੇ ਵਿੱਚ 1,87,000 ਹੈਕਟੇਅਰ ਰਕਬਾ ਜਿਹੜਾ ਉਹ ਬਾਸਮਤੀ ਥੱਲੇ ਇਸ ਵੇਲੇ ਹੈਗਾ ਜੀ।
ਅੱਛਾ ਡਾਕਟਰ ਸਾਹਿਬ, ਇਸ ਵੇਲੇ ਫਸਲ ਦੀ ਕੀ ਪੋਜੀਸ਼ਨ ਹੈ? ਮੀਂਹ ਕਾਫੀ ਪੈ ਰਿਹਾ, ਤੁਹਾਨੂੰ ਪਤਾ ਜਿਵੇਂ ਪੰਜਾਬ ਦੇ ਵਿੱਚ, ਸੋ ਕੀ ਹਾਲਾਤ ਨੇ ਇਸ ਵੇਲੇ ਫਸਲਾਂ ਦੇ?
ਫਸਲਾਂ ਦੇ ਚੌਹਾਨ ਸਾਹਿਬ ਹਾਲਾਤ ਇਹ ਨੇ ਕਿ ਮੌਨਸੂਨ ਥੋੜ੍ਹਾ ਅਗੇਤਾ ਆਉਣ ਕਰਕੇ ਐਤਕੀ ਝੋਨੇ ਦੀ ਫਸਲ ਸਾਨੂੰ ਲੱਗਦਾ ਸੀ ਬਹੁਤ ਵਧੀਆ ਸੀ, ਪਰ ਮੌਨਸੂਨ ਨੇ ਸਤੰਬਰ ਮਹੀਨੇ 'ਚ 15 ਅਗਸਤ ਤੋਂ ਬਾਅਦ ਜਿਹੜਾ ਮੌਨਸੂਨ ਦੇ ਵਿੱਚ ਜਿਹੜੀ ਆ ਉਹ ਜ਼ਿਆਦਾ ਮਾਤਰਾ 'ਚ ਬਾਰਿਸ਼ਾਂ ਹੋਣ ਕਰਕੇ ਮੌਨਸੂਨ ਦੀਆਂ ਸਾਡੇ ਕੁਛ ਬਲਾਕਸ ਜਿਹੜੇ ਆ, ਖਾਸ ਕਰਕੇ ਅਜਨਾਲਾ ਬਲਾਕ ਆ, ਹਰਸ਼ਾ ਛੀਨਾ ਬਲਾਕ ਆ, ਕੁਛ ਏਰੀਆ ਚੁਗਾਵੇਂ ਬਲਾਕ ਦਾ ਆ, ਇਹਨਾਂ ਏਰੀਆਜ਼ ਦੇ ਵਿੱਚ ਕਾਫੀ ਪਾਣੀ ਜਿਹੜਾ ਨਾ ਉਹ ਪਿੱਛੋਂ ਡੈਮਸ ਤੋਂ, ਕਿਉਂਕਿ ਕੈਚਮੈਂਟ ਏਰੀਆ 'ਚ ਬਾਰਿਸ਼ ਬਹੁਤ ਹੋ ਗਈ ਸੀ ਤੇ ਡੈਮਸ 'ਚੋਂ ਪਾਣੀ ਜਦੋਂ ਛੱਡਿਆ ਗਿਆ, ਸਾਡੇ ਏਰੀਆ ਸਾਰੇ ਜਿਹੜੇ ਉਹ ਝੋਨਾ ਡੁੱਬ ਗਿਆ ਤੇ ਸਾਡਾ ਕਾਫੀ ਏਰੀਆ ਜਿਹੜਾ ਨਾ ਤਕਰੀਬਨ ਸਾਡੇ 100 ਪਿੰਡ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਇਹਦੇ ਨਾਲ ਪ੍ਰਭਾਵਿਤ ਹੋਏ ਆ। 50,000 ਏਕੜ ਦੇ ਕਰੀਬ ਸਾਡਾ ਜਿਹੜਾ ਸਾਰੀ ਬੈਲਟ ਜਿਹੜੀ ਸੀ ਉਹ ਬਾਸਮਤੀ ਦੀ ਸੀਗੀ, ਉਹ ਬਾਸਮਤੀ ਦੀ ਜਿਹੜੀ ਬੈਲਟ ਆ ਉਹ ਇਸ ਵੇਲੇ ਡੁੱਬ ਗਈ ਹੈ।
ਕਿਸਾਨ ਵੀਰੋ, ਹੈ ਤਾਂ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਕਿਸਾਨ ਵੀਰ ਜਿਨ੍ਹਾਂ ਨੇ ਮਿਹਨਤ ਦੇ ਨਾਲ ਇਹ ਬਾਸਮਤੀ ਤੇ ਝੋਨੇ ਦੀ ਫਸਲ ਇਸ ਬਾਰਡਰ ਏਰੀਏ ਦੇ ਵਿੱਚ ਲਗਾਈ ਸੀ, ਉਹ ਤਕਰੀਬਨ ਪਾਣੀ ਦੀ ਲਪੇਟ ਦੇ ਵਿੱਚ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਪਾਣੀ ਹੈ ਜਿਹੜਾ ਨਿਕਲੇ ਤੇ ਫਸਲ ਆ ਜਿਹੜੀ ਵਧੀਆ ਉਹਨਾਂ ਦੀ ਉਸੇ ਤਰ੍ਹਾਂ ਹੀ ਲਹਿ ਲਹਾਵੇ। ਡਾਕਟਰ ਸਾਹਿਬ, ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਅੱਜ ਅਸੀਂ ਜੇ ਗੱਲ ਕਰੀਏ, ਝੋਨੇ ਦੀ ਫਸਲ ਬਹੁਤ ਵਧੀਆ ਖੜ੍ਹੀ ਹੈ, ਜਿੱਥੇ ਕਿਤੇ ਪਾਣੀ ਦੀ ਮਾਰ ਨਹੀਂ ਹੈ। ਸੋ ਕੀ ਕੰਮ ਨੇ ਇਸ ਵੇਲੇ ਕਰਨ ਵਾਲੇ? ਥੋੜ੍ਹਾ ਜਿਹਾ ਸਾਨੂੰ ਇਹਦੇ ਸੰਬੰਧੀ ਪਹਿਲਾਂ ਹਿੰਟ ਦੇ ਦਿਓ, ਕਿਹੜੇ ਕਿਹੜੇ ਕੰਮ ਨੇ ਕਰਨ ਵਾਲੇ?
ਚੌਹਾਨ ਸਾਹਿਬ, ਆਹ ਜਿਹੜਾ ਸਮਾਂ ਨਾ ਇਹਦੇ 'ਚ ਤਕਰੀਬਨ ਝੋਨਾ ਨਿਸਾਰੇ 'ਤੇ ਆ ਜਾਂਦਾ ਆ। ਸਾਡੀ ਫਸਲ ਜਿਹੜੀ ਆ ਉਹ 10 ਸਤੰਬਰ ਤੋਂ ਜਿਹੜੀ ਅਗੇਤੀ ਜਿਹੜੀ, ਕਿਉਂਕਿ ਐਤਕੀ ਬਿਜਾਈ ਜਿਹੜੀ 5 ਜੂਨ ਤੋਂ ਸ਼ੁਰੂ ਹੋ ਗਈ ਸੀ ਤੇ ਸਾਡੀ ਐਕਸਪੈਕਟਡ ਸੀ ਕਿ ਫਸਲ ਜਿਹੜੀ ਆ ਨਾ ਉਹ ਤਕਰੀਬਨ 10 ਤੋਂ 15 ਸਤੰਬਰ ਦੇ ਵਿੱਚ ਆ ਜਾਣੀ ਸੀ।
ਜੀ।
ਜਿਵੇਂ ਤੁਸੀਂ ਪਿੱਛੇ ਖੇਤ 'ਚ ਦੇਖ ਰਹੇ ਹੋ ਕਿ ਝੋਨਾ ਤਕਰੀਬਨ ਜਿਹੜਾ ਨਾ ਉਹ ਲਟਕਿਆ ਆ ਤੇ ਉਹ 'ਚੋਂ 50% ਮੁੰਜਰਾਂ ਜਿਹੜੀਆਂ ਪੱਕ ਪੱਕ ਚੁੱਕੀਆਂ ਨੇ। ਤੇ ਇਸ ਵੇਲੇ ਸਾਡੇ ਝੋਨੇ ਦੇ ਵਿੱਚ ਤਕਰੀਬਨ ਐਰਕਾਂ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਵੀ ਨਾ ਤੇ ਬਿਮਾਰੀ ਦਾ ਹਮਲਾ ਹੋਇਆ ਤੇ ਨਾ ਹੀ ਕਿਸੇ ਸਾਡੇ ਇੱਥੇ ਕੀੜੇ ਦਾ ਹਮਲਾ ਹੋਇਆ ਤੇ ਸਾਨੂੰ ਕਿਸੇ ਵੀ ਜਿਹੜੀ ਉਹ ਫੰਗੀਸਾਈਡ ਜਾਂ ਸਾਨੂੰ ਕਿਸੇ ਇਨਸੈਕਟੀਸਾਈਡ ਦੀ ਸਪਰੇਅ ਕਰਨ ਦੀ ਐਰਕਾਂ ਜ਼ਰੂਰਤ ਨਹੀਂ ਪਈ। ਫਿਰ ਵੀ ਕੁਛ ਏਰੀਏ ਦੇ ਵਿੱਚ ਜਿੱਥੇ ਕਿਤੇ ਪਾਣੀ ਦਾ ਜਾਂ ਯੂਰੀਆ ਦੀ ਜ਼ਿਆਦਾ ਵਰਤੋਂ ਹੋ ਗਈ ਆ, ਉੱਥੇ ਕਿਤੇ ਕਿਤੇ ਪਾਕਟਸ ਦੇ ਵਿੱਚ ਥੋੜ੍ਹਾ ਥੋੜ੍ਹਾ ਕਿਤੇ ਸਾਡੇ ਬੈਕਟੀਰੀਅਲ ਲੀਫ ਬਲਾਈਟ ਦਾ ਹਮਲਾ ਬਹੁਤ ਘੱਟ ਪਾਕਟਸ, ਜਿਹੜਾ ਅਸੀਂ ਪਰਸੈਂਟੇਜ ਵਾਈਜ਼ ਗਿਣੀਏ ਤਾਂ 0.001 ਤੋਂ ਵੀ ਘੱਟ ਆ, ਉੱਥੇ ਸਾਡੇ ਥੋੜ੍ਹਾ ਜਿਹਾ ਅਟੈਕ ਆਇਆ ਆ, ਉਹ ਵੀ ਜਿੱਥੇ ਯੂਰੀਆ ਜ਼ਿਆਦਾ ਵਰਤੀ ਜਾਂ ਜ਼ਮੀਨਾਂ ਜ਼ਿਆਦਾ ਭਾਰੀਆਂ ਸੀ ਜਾਂ ਹਰੀ ਖਾਦ ਜਾਂ ਰੂੜੀ ਖਾਦ ਦੀ ਵਰਤੋਂ ਹੋਈ ਸੀ। ਬਾਕੀ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਜਾਂ ਅੰਮ੍ਰਿਤਸਰ ਜਾਂ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਬਾਸਮਤੀ ਦੀ ਫਸਲ ਆ, ਉੱਥੇ ਸਾਡੇ ਕਿਸੇ ਵੀ ਤਰ੍ਹਾਂ ਦਾ ਕਿਸੇ ਕੀਟ ਪਤੰਗੇ ਦਾ ਜਾਂ ਕਿਸੇ ਬਿਮਾਰੀ ਦਾ ਜਿਹੜਾ ਉਹ ਹਮਲਾ ਨਜ਼ਰ ਨਹੀਂ ਆਇਆ।
ਡਾਕਟਰ ਸਾਹਿਬ, ਜਦੋਂ ਨਾ ਤਕਰੀਬਨ ਨਿਸਾਰੇ ਤੇ ਆ ਜਾਂਦੀ ਆ ਫਸਲ ਸਾਡੀ ਤਾਂ ਕੀੜੇ ਮਕੌੜੇ ਆਉਣੇ ਸੁਭਾਵਿਕ ਹੋ ਜਾਂਦੇ ਆ। ਥੋੜ੍ਹਾ ਜਿਹਾ ਇਹ ਸਾਨੂੰ ਜ਼ਰੂਰ ਦੱਸੋ ਕਿ ਕਿਹੜੇ ਕਿਹੜੇ ਕੀੜੇ ਆਉਣ ਦੀ ਸੰਭਾਵਨਾ ਬਣ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜੇਕਰ ਇੱਦਾਂ ਹੀ ਬੱਦਲਵਾਈ ਰਹਿੰਦੀ ਹੈ ਤਾਂ।
ਚੌਹਾਨ ਸਾਹਿਬ, ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਹੌਪਰਸ ਦਾ ਹਮਲਾ ਜਿਹੜਾ ਨਾ ਉਹ ਸਾਨੂੰ ਜ਼ਿਆਦਾ, ਟਿੱਡਿਆਂ ਦਾ, ਜਿਹੜੇ ਭੂਰੇ ਟਿੱਡੇ ਆ, ਉਹ ਉਹਨਾਂ ਦਾ ਹਮਲਾ ਥੋੜ੍ਹਾ ਜ਼ਿਆਦਾ, ਕਿਉਂਕਿ ਬਾਕੀ ਜਿਹੜੇ ਪੈਸਟ ਸੀਗੇ ਨਾ ਉਹ ਕਦੀ ਵੀ ਪਿਛਲੇ ਆਪਾਂ ਕਈ ਸਾਲਾਂ ਤੋਂ ਵੇਖ ਰਹੇ ਹਾਂ ਵੀ ਸਟੈਮ ਬੋਰਰ ਦਾ ਜੇ ਕਹੀਏ, ਤਣੇ ਦੀ ਸੁੰਡੀ ਦਾ ਜਾਂ ਇਸ ਤਰ੍ਹਾਂ ਦੇ ਹੋਰ ਜਿਹੜੇ ਆ, ਕਿਉਂਕਿ ਐਰਕਾਂ ਬਾਰਿਸ਼ਾਂ ਬਹੁਤ ਹੋਈਆਂ ਤੇ ਪੱਤਾ ਲਪੇਟ ਸੁੰਡੀ ਦਾ ਹਮਲਾ ਬਿਲਕੁਲ ਨਹੀਂ ਹੋਇਆ।
ਟਿੱਡਿਆਂ ਦਾ। ਜੀ। ਹੂੰ
ਸਾਨੂੰ ਅੰਦੇਸ਼ਾ ਲੱਗਦਾ ਹੈ ਕਿ ਜੇ ਬਾਰਿਸ਼ਾਂ ਇਸੇ ਤਰ੍ਹਾਂ ਰਹੀਆਂ, ਟੈਂਪਰੇਚਰ ਹਾਈ ਰਿਹਾ, ਹਿਊਮਿਡਿਟੀ ਜ਼ਿਆਦਾ ਰਹੀ ਹਵਾ ਦੇ ਵਿੱਚ, ਤੇ ਫਿਰ ਸਾਡੇ ਜਿਹੜੇ ਆ ਉਹ ਹੌਪਰਸ ਦਾ ਹਮਲਾ ਜਿਹੜਾ ਤੁਹਾਡੇ ਟਿੱਡੇ ਆ, ਭੂਰੇ ਟਿੱਡੇ ਜਿਹੜੇ, ਉਹ ਸਭ ਤੋਂ ਵੱਧ ਜੜ੍ਹਾਂ ਨੂੰ ਪ੍ਰਭਾਵਿਤ ਕਰਦੇ ਆ, ਰਸ ਚੂਸਕ ਕੀੜੇ ਨੇ ਤੇ ਉਹ ਸਾਡੀ ਫਸਲ ਦਾ ਕਾਫੀ ਨੁਕਸਾਨ ਕਰ ਸਕਦੇ ਆ। ਇਸ ਕਰਕੇ ਥੋੜ੍ਹਾ ਜਿਹਾ ਕਿਸਾਨ ਵੀਰਾਂ ਨੂੰ ਆਪਣੇ ਖੇਤਾਂ ਦਾ ਰੈਗੂਲਰ ਇੰਟਰਵਲਸ 'ਤੇ ਜਿਹੜਾ ਖੇਤ ਦੇ ਵਿੱਚ ਵੜ ਕੇ, ਬੰਨੇ ਤੋਂ ਨਹੀਂ, ਖੇਤ ਦੇ ਵਿੱਚ ਵੜ ਕੇ ਜਿਹੜਾ ਉਹ ਆਪਣਾ ਧਿਆਨ ਰੱਖਣਾ ਪਊਗਾ ਵੀ ਕਿਤੇ ਉਹਦੇ ਮੁੱਢਾਂ ਨੂੰ ਖੋਰੀ ਬਣ ਰਹੀ ਆ, ਜੇ ਖੋਰੀ ਬਣ ਰਹੀ ਆ ਤੇ ਉਹਦੇ ਕਾਰਨ ਕੀ ਨੇ। ਇਸ ਤੋਂ ਇਲਾਵਾ ਸਾਡੇ ਹੋਰ ਕਿਸੇ ਪੈਸਟ ਦਾ ਜਿਹੜਾ ਉਹ ਹਮਲੇ ਦਾ ਅੰਦੇਸ਼ਾ ਸਾਨੂੰ ਕੋਈ ਨਜ਼ਰ ਨਹੀਂ ਆ ਰਿਹਾ ਇਹਨਾਂ ਦਿਨਾਂ ਦੇ ਵਿੱਚ। ਤੇ ਜੇ ਬਿਮਾਰੀਆਂ ਦੀ ਗੱਲ ਕਰੀਏ ਤੇ ਉਹ ਸਮਾਂ ਜਿਹੜਾ ਬਿਮਾਰੀਆਂ ਦਾ ਸੀ, ਜਿਸ ਤਰ੍ਹਾਂ ਲੀਫ ਬਲਾਈਟ ਦਾ ਸੀਗਾ ਜਾਂ ਸਾਡਾ ਸ਼ੀਥ ਬਲਾਈਟ ਦਾ ਸੀ ਜਾਂ ਸ਼ੀਥ ਰੋਟ ਦਾ ਸੀਗਾ, ਉਹ ਸਮਾਂ ਜਿਹੜਾ ਹੁਣ ਲੰਘ ਚੁੱਕਾ ਆ।
ਹੂੰ
ਹੁਣ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਪਰਮਲ ਦੀਆਂ ਕਿਸਮਾਂ ਲੱਗੀਆਂ ਨੇ, ਉੱਥੇ ਸਾਨੂੰ ਅੰਦੇਸ਼ਾ ਆ ਵੀ ਸ਼ਾਇਦ ਕਿਉਂਕਿ ਹਿਊਮਿਡਿਟੀ ਬਹੁਤ ਜ਼ਿਆਦਾ ਆ, ਫਾਲਸ ਸਮਟ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਅਟੈਕ ਜਿਹੜਾ ਉਹਦਾ ਉਹ ਹਲਦੀ ਵਾਲਾ ਜਿਹੜਾ ਰੋਗ ਆ, ਉਹਦਾ ਅੰਦੇਸ਼ਾ ਸਾਨੂੰ ਨਜ਼ਰ ਆਉਂਦਾ ਆ। ਉਹਦਾ ਕਿਸਾਨ ਵੀਰਾਂ ਨੂੰ ਪਰਮਲ ਦੀਆਂ ਵੈਰਾਈਟੀਆਂ 'ਚ ਬਹੁਤ ਧਿਆਨ ਰੱਖਣਾ ਪਊਗਾ, ਕਿਉਂਕਿ ਬਾਸਮਤੀ ਦੇ ਵਿੱਚ ਇਹ ਕਿਸੇ ਵੀ ਕਿਸਮ ਦੇ ਵਿੱਚ, ਭਾਵੇਂ ਉਹ 1692 ਆ, 1509, ਕਿਸੇ ਦੇ ਵਿੱਚ ਹਮਲਾ ਨਹੀਂ ਹੁੰਦਾ।
ਨਹੀਂ ਆਉਂਦੀ, ਬਿਲਕੁਲ ਜੀ ਨਹੀਂ ਆਉਂਦੀ। ਡਾਕਟਰ ਸਾਹਿਬ, ਜੇ ਕੀੜੇ ਕੋਈ ਆ ਜਾਂਦੇ ਆ ਹੌਪਰ, ਜਾਂ ਤੁਸੀਂ ਦੱਸਿਆ ਵੀ ਹੌਪਰ ਦਾ ਹੀ ਅਟੈਕ ਹੋਣ ਦੀ ਸੰਭਾਵਨਾ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ, ਸੋ ਫਿਰ ਇਹਤਿਆਤ ਕੀ ਵਰਤਣ ਕਿਸਾਨ ਵੀਰ?
ਚੌਹਾਨ ਸਾਹਿਬ, ਰੈਗੂਲਰ ਇੰਟਰਵਲ ਤੇ ਆਪਣੇ ਖੇਤਾਂ ਦੇ ਵਿੱਚ ਜਾ ਕੇ ਖੇਤਾਂ ਦਾ ਖਿਆਲ ਰੱਖਣ ਤੇ ਇਸ ਹੌਪਰ ਵਾਸਤੇ ਜਾਂ ਇਸ ਟਿੱਡੇ ਵਾਸਤੇ ਸਾਡੇ ਕੋਲ 3 ਜਾਂ 4 ਜਿਹੜੇ ਰਿਕਮੈਂਡਡ ਜਿਹੜੇ ਆ ਉਹ ਸਾਲਟ ਹੈਗੇ ਨੇ, ਉਹ ਉਹਨਾਂ ਦੇ ਵਿੱਚ ਪੈਕਸਾਲੋਨ ਆ, ਉਹ ਅਸੀਂ 94 ml ਪ੍ਰਤੀ ਏਕੜ ਦੇ ਹਿਸਾਬ ਨਾਲ 150 ਲੀਟਰ ਪਾਣੀ 'ਚ ਮਿਲਾ ਕੇ ਕਰ ਸਕਦੇ ਹਾਂ। ਸਾਡੇ ਕੋਲ ਡਾਈਨਾਈਟ੍ਰੋਫਰਾਨ ਓਸ਼ੀਨ ਦੇ ਨਾਂ 'ਤੇ ਇੱਕ ਸਾਲਟ ਆਉਂਦਾ ਆ, ਅਸੀਂ ਉਹਦੀ ਸਪਰੇਅ ਕਰ ਸਕਦੇ ਹਾਂ, ਉਹ ਅੱਛਾ ਆ। ਸਾਡੇ ਕੋਲ ਉਲਾਲਾ ਦੇ ਨਾਂ 'ਤੇ ਇੱਕ ਸਾਲਟ ਆਉਂਦਾ ਆ, ਜਿਹੜਾ ਅਸੀਂ 60 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਉਹਦੀ ਅਸੀਂ ਸਪਰੇਅ ਕਰਦੇ ਹਾਂ ਤੇ ਸਾਡਾ ਕੀਟ ਇਹਨਾਂ ਦਾ ਜਿਹੜਾ ਅਸਰ ਹੋ ਜਾਂਦਾ। ਇਹ ਸਾਰੇ ਸਿਸਟੈਮਿਕ ਇਨਸੈਕਟੀਸਾਈਡਸ ਨੇ ਤੇ ਇਹਨਾਂ ਦਾ ਅਸਰ ਵੀ 10 ਤੋਂ 15 ਦਿਨ ਤੱਕ ਜਿਹੜਾ ਉਹ ਖੇਤ ਦੇ ਵਿੱਚ ਰਹਿੰਦਾ ਆ ਤੇ ਹੋਰ ਅੰਦੇਸ਼ਾ ਨਹੀਂ ਆ ਸਾਨੂੰ ਕਿਸੇ ਵੀ ਕਿਸਮ ਦਾ ਵੀ ਇਹ ਇਸ ਤੋਂ ਇਲਾਵਾ ਹੋਰ ਕਿਸੇ ਪੈਸਟ ਦਾ ਹਮਲਾ ਹੋਵੇ।
ਬਿਲਕੁਲ ਜੀ, ਲੋੜ ਹੈ ਸਮੇਂ ਤੇ ਸਾਨੂੰ ਸਰਵੇ ਕਰਨ ਦੀ। ਫਿਰ ਵੀ ਜੇਕਰ ਉਹ ਰੋਗ ਸਾਡੇ ਖੇਤਾਂ ਦੇ ਵਿੱਚ ਆ ਜਾਂਦਾ, ਦਾਣਿਆਂ ਦੇ ਵਿੱਚ ਡੋਡੀਆਂ ਬਣਨ ਦਾ, ਤਾਂ ਕੀ ਕਰਾਂਗੇ ਫਿਰ?
ਚੌਹਾਨ ਸਾਹਿਬ, ਜੇ ਸਰਵਾਈ ਇਸੇ ਤਰ੍ਹਾਂ ਰਹਿੰਦੀ ਆ, ਨਮੀ ਦੀ ਮਾਤਰਾ ਇਸੇ ਤਰ੍ਹਾਂ ਰਹਿੰਦੀ ਆ, ਤੇ ਫਿਰ ਅਸੀਂ ਇਹਨਾਂ ਖੇਤਾਂ ਦੇ ਵਿੱਚ 500 ਗ੍ਰਾਮ ਕੋਸਾਈਡ, ਜਿਹੜਾ ਕਾਪਰ ਬੇਸ ਸਾਡੀ ਜਿਹੜੀ ਫੰਗੀਸਾਈਡ ਆ, ਅਸੀਂ ਉਹਦੀ ਸਪਰੇਅ ਕਰਨੀ ਆ।
ਜੀ
ਉਹ ਅਸੀਂ 120 ਤੋਂ 150 ਲੀਟਰ ਪਾਣੀ ਦੇ ਵਿੱਚ ਪਾ ਕੇ ਕਰਨੀ ਆ ਤੇ ਉਹਦੇ ਨਾਲ ਸਾਡੀ ਇਹ ਜਿਹੜੀ ਸਮੱਸਿਆ ਹੱਲ ਹੋ ਜਾਏਗੀ। ਇਸ ਤੋਂ ਇਲਾਵਾ ਇੱਕ ਸਾਡੇ ਹੋਰ ਖਤਰਾ ਆ, ਦਾਣੇ ਲੋਕਾਂ ਦੇ ਬਦਰੰਗ ਹੋ ਜਾਂਦੇ ਆ। ਬਹੁਤ ਸਾਰੇ ਕਿਸਾਨ ਵੀਰਾਂ ਦੀ ਸ਼ਿਕਾਇਤ ਆਉਂਦੀ ਆ, ਉਹ ਸਾਰੀਆਂ ਕਿਸਮਾਂ 'ਚ ਹੀ ਅਕ੍ਰੋਸ ਦੀ ਬੋਰਡ ਆਉਂਦੇ ਆ, ਉਹਦੇ ਵਾਸਤੇ ਅਸੀਂ ਕੁਝ ਫੰਗੀਸਾਈਡਸ ਰਿਕਮੈਂਡਡ ਨੇ, ਜਿਸ ਤਰ੍ਹਾਂ ਅਵੈਂਸਰ ਗਲੋ ਆ, ਉਹ ਅਸੀਂ 650 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਉਹਦੀ ਸਪਰੇਅ ਕਰ ਸਕਦੇ ਹਾਂ, ਜਾਂ ਅਵੈਂਸਰ ਗਲੋ ਅਜ਼ੋਕਸੀਸਟ੍ਰੋਬਿਨ ਪਲੱਸ M45 ਜਿਹੜਾ ਕੰਬੀਨੇਸ਼ਨ ਜੇ ਕਿਸੇ ਹੋਰ ਵੀ ਕੰਪਨੀਜ਼ ਦਾ ਆਉਂਦਾ ਤੇ ਅਸੀਂ ਉਹਦੀ ਸਪਰੇਅ ਕਰੀਏ ਤੇ ਸਾਡਾ ਜਿਹੜਾ ਇਹ ਡਰਟੀ ਪੈਨੀਕਲ ਡਿਜ਼ੀਜ਼ ਆ, ਇਹਦਾ ਅਸੀਂ ਇਸ ਦੇ ਹਮਲੇ ਤੋਂ ਅਸੀਂ ਬਚ ਸਕਦੇ ਹਾਂ।
ਜੀ ਡਾਕਟਰ ਸਾਹਿਬ, ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਇਹ ਕਿਸਾਨ ਵੀਰਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਕਿ ਆਪਣੇ ਖੇਤਾਂ ਦਾ ਸਰਵੇ ਜ਼ਰੂਰ ਆਪ ਕਰਿਆ ਕਰੋ, ਖੇਤ ਦੇ ਵਿੱਚ ਵੜ ਕੇ ਵੇਖਿਆ ਕਰੋ, ਕਿਉਂਕਿ ਕਈ ਵਾਰੀ ਦੇਖਣ ਚ ਆਇਆ ਵੀ ਅਸੀਂ ਬੰਨੇ ਤੋਂ ਵੇਖਦੇ ਹਾਂ, ਜਿੱਥੇ ਅਸੀਂ ਘਾਹ ਨੂੰ ਮਾਰਨ ਵਾਲੀਆਂ ਜ਼ਹਿਰਾਂ ਦੀ ਸਪਰੇਅ ਕੀਤੀ ਹੁੰਦੀ ਆ, ਉਹਦੇ ਕਰਕੇ ਸਾਡੇ ਖੇਤ ਦੇ ਵਿੱਚ ਡੇਢ ਡੇਢ ਦੋ ਦੋ ਕਰਮਾਂ ਤੱਕ ਜਿਹੜਾ ਨਾ ਉਹ ਮੁੱਢਾਂ ਦੇ ਉੱਤੇ ਇਹੋ ਜਿਹੇ ਸਿੰਪਟਮ ਆਏ ਹੁੰਦੇ ਜਿਸ ਤਰ੍ਹਾਂ ਸ਼ੀਥ ਬਲਾਈਟ ਦਾ ਹਮਲਾ ਜਿਹੜਾ ਉਹ ਹੋ ਗਿਆ ਹੁੰਦਾ ਆ। ਤੇ ਕਿਸਾਨ ਵੀਰ ਇਹਨਾਂ ਹੀ ਬੰਨਿਆਂ ਤੋਂ ਹੀ ਵੇਖ ਕੇ ਤੇ ਦੁਕਾਨਾਂ ਤੇ ਜਾ ਕੇ ਤੇ ਆਪਣੇ ਸ਼ੀਥ ਬਲਾਈਟ ਵਾਸਤੇ ਜਿਹੜੀਆਂ ਜ਼ਹਿਰਾਂ ਲਿਆ ਕੇ ਖੇਤਾਂ 'ਚ ਸਪਰੇਅ ਕਰਨਾ ਸ਼ੁਰੂ ਕਰ ਦਿੰਦੇ ਨੇ, ਜਦ ਕਿ ਅਸੀਂ ਤਕਰੀਬਨ 150-200 ਸਪੌਟ ਇਹੋ ਜਿਹਾ ਵੇਖਿਆ ਜਿੱਥੇ ਸ਼ੀਥ ਬਲਾਈਟ ਦਾ ਕੋਈ ਹਮਲਾ ਨਹੀਂ ਸੀ, ਪਰ ਕਿਸਾਨ ਵੀਰਾਂ ਨੇ ਉਹਦੀ ਸਪਰੇਅ ਕਰ ਦਿੱਤੀ ਸੀਗੀ।
ਸ਼ੁਰੂ ਕਰ ਦਿੰਦੇ।
ਸੋ ਜਦੋਂ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਵਿਜ਼ਿਟ ਕਰਨਾ ਹੈ, ਖੇਤ ਦੇ ਅੰਦਰ ਜਾ ਕੇ 4-5 ਕਰਮਾਂ ਜਾਂ 6 ਕਰਮਾਂ ਅੰਦਰ ਜਾ ਕੇ ਤੁਸੀਂ ਦੇਖੋ ਵੀ ਤੁਹਾਡੇ ਮੁੱਢਾਂ ਤੇ ਕੋਈ ਮਸਲਾ ਹੈਗਾ ਜਾਂ ਨਹੀਂ ਹੈਗਾ, ਫਿਰ ਹੀ ਤੁਸੀਂ ਇਸ ਦੀ ਸਪਰੇਅ ਜਿਹੜੀ ਉਹ ਕਰੋ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ। ਉਮੀਦ ਕਰਦਾ ਕਿਸਾਨ ਵੀਰ ਦੱਸੀਆਂ ਗੱਲਾਂ ਦੇ ਉੱਤੇ ਧਿਆਨ ਦੇਣਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਪਿਆਰੇ ਕਿਸਾਨ ਵੀਰੋ, ਝੋਨੇ ਅਤੇ ਬਾਸਮਤੀ ਦੀ ਫਸਲ ਦੀ ਸਾਂਭ ਸੰਭਾਲ ਦੇ ਵਿਸ਼ੇ ਤੇ ਅੰਮ੍ਰਿਤਸਰ ਦੇ ਕੁਝ ਹੋਰ ਖੇਤੀਬਾੜੀ ਮਾਹਿਰਾਂ ਦੇ ਨਾਲ ਵੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ ਗੱਲਬਾਤ ਕੀਤੀ। ਆਓ ਵੇਖਦੇ ਹਾਂ।
ਝੋਨੇ ਅਤੇ ਬਾਸਮਤੀ ਦੀ ਸੁਰੱਖਿਅਤ ਸਾਂਭ ਸੰਭਾਲ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਹੁਣ ਮੇਰੇ ਨਾਲ ਖੜ੍ਹੇ ਨੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦੇ ਕੁਝ ਹੋਰ ਖੇਤੀ ਮਾਹਰ। ਇਹਨਾਂ ਨਾਲ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ ਇਹਨਾਂ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਸਮਤੀ ਅਤੇ ਜੇਕਰ ਝੋਨੇ ਦੇ ਉੱਤੇ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈ ਤਾਂ ਇਹ ਫਿਰ ਕਿਸ ਤਰ੍ਹਾਂ ਉਸ ਨੂੰ ਹੈਂਡਲ ਕਰਦੇ ਨੇ।
ਮੈਂ ਜੀ ਡਾਕਟਰ ਸਤਵਿੰਦਰ ਸਿੰਘ ਸੰਧੂ, ਤੌਰ subject matter specialist farm management, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਸੇਵਾਵਾਂ ਜਿਹੜਾ ਨਿਭਾ ਰਿਹਾ ਵਾਂ ਤੇ ਨਾਲ ਮੇਰੇ ਕੋਲ ਵਾਧੂ ਚਾਰਜ ਜਿਹੜਾ ਵਾ ਬਲਾਕ ਹਰਸਾ ਦਾ ਬਤੌਰ ਬਲਾਕ ਅਫਸਰ ਮੇਰਾ ਜਿਹੜਾ ਵਾ ਇਹ ਮੇਰੇ ਕੋਲ ਚਾਰਜ ਹੈ।
ਜੀ ਅੱਛਾ, ਜਦੋਂ ਵੀ ਕੋਈ ਕਿਸਾਨ ਵੀਰ ਤੁਹਾਡੇ ਕੋਲ ਕੋਈ ਸਮੱਸਿਆ ਲੈ ਕੇ ਆਉਂਦਾ ਹੈ ਤਾਂ ਤੁਸੀਂ ਫਿਰ ਕਿਸ ਤਰ੍ਹਾਂ ਉਹਨੂੰ ਹੱਲ ਕਰਦੇ ਹੋ ਇਹ ਝੋਨੇ ਅਤੇ ਬਾਸਮਤੀ ਦੇ ਸੰਬੰਧੀ?
ਵੈਸੇ ਤੇ ਆਏ ਬਗਾਏ ਆਪਾਂ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਕਿਸਾਨ ਵੀਰਾਂ ਨੂੰ ਜਿਹੜਾ ਇਹਦੇ ਬਾਰੇ ਜਾਣਕਾਰੀ, ਜਿਹੜੀਆਂ ਵਾ ਕੀੜੇ ਮਕੌੜੇ ਬਿਮਾਰੀਆਂ ਬਾਰੇ ਜਿਹੜੀ ਆ ਜਾਣਕਾਰੀ ਦਿੰਦੇ ਰਹਿੰਦੇ ਆ। ਹੋਰ ਵੀ ਕਿਵੇਂ ਆ ਖਾਦਾਂ ਦੀ ਸੰਤੁਲਿਤ ਵਰਤੋਂ ਦੇ ਸੰਬੰਧ ਦੇ ਵਿੱਚ ਕੈਂਪ ਲਗਾ ਕੇ ਜਿਹੜਾ ਵਾ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਆ। ਪਰ ਜੇ ਫਿਰ ਵੀ ਕਿਸੇ ਕਿਸਾਨ ਵੀਰ ਦੀ ਕੋਈ ਸਮੱਸਿਆ ਆਉਂਦੀ ਆ, ਕੋਈ ਸਾਡੇ ਕੋਲੇ ਕੋਈ ਬੂਟਾ ਲੈ ਕੇ ਆਉਂਦਾ ਕੁਛ ਆ, ਉਹਦੇ ਵਿੱਚ ਜੇ ਤੇ ਸਾਨੂੰ ਲੱਗੇ ਵੀ ਉਹਦੀ ਬਿਮਾਰੀ ਉੱਥੇ ਸਮਝ ਆ ਜਾਂਦੀ ਆ, ਫਿਰ ਤੇ ਅਸੀਂ ਉੱਥੇ ਹੀ ਜਿਹੜਾ ਵਾ ਉਹਦਾ ਹੱਲ ਉਹਨੂੰ ਦੱਸ ਦਿੰਦੇ ਹਾਂ। ਅਤੇ ਜੇ ਸਾਨੂੰ ਲੱਗੇ ਵੀ ਨਹੀਂ, ਇਹ ਜਿੰਨਾ ਚਿਰ ਖੇਤ 'ਚ ਨਹੀਂ ਜਾਂਦੇ ਓਨਾ ਚਿਰ ਇਹ ਨਹੀਂ ਸਮਝ ਲੱਗਣੀ, ਤਾਂ ਫਿਰ ਉਸ ਕਿਸਾਨ ਵੀਰ ਦਾ ਜਿਹੜਾ ਵਾ ਸਾਡੇ ਜੋ ਵੱਖ-ਵੱਖ ਫੋਕਲ ਪੁਆਇੰਟਾਂ 'ਤੇ ਸਾਡੇ ਅਧਿਕਾਰੀ ਤੈਨਾਤ ਨੇ, ਉਹ ਜਿਹੜੇ ਆ ਉਹਨਾਂ ਦਾ ਖੇਤ ਵਿਜ਼ਿਟ ਕਰਕੇ ਅਤੇ ਉੱਥੇ ਜਿਹੜਾ ਵਾ ਉਹਦਾ ਬਿਮਾਰੀ ਜਾਂ ਕੀੜੇ ਮਕੌੜਾ ਜਾਂ ਜੋ ਵੀ ਜਿਸ ਵੀ ਤਰ੍ਹਾਂ ਦੀ ਸਮੱਸਿਆ ਹੁੰਦੀ ਆ, ਉਹਦਾ ਹੱਲ ਕੀਤਾ ਜਾਂਦਾ।
ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੰਡਿਆਲਾ ਗੁਰੂ ਬਲਾਕ ਦੇ ਵਿੱਚ ਤੈਨਾਤ ਹਾਂ।
ਕਿਸ ਤਰ੍ਹਾਂ ਫਿਰ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਕਿਸਾਨ ਵੀਰਾਂ ਨੂੰ ਸੁਚੇਤ ਕਰਦੇ ਹੋ ਵੀ ਇਹ ਹੁਣ ਸਮਾਂ ਇਹ ਬਿਮਾਰੀ ਤੇ ਕੀੜੇ ਆਉਣ ਦਾ?
ਜੀ, ਸਭ ਤੋਂ ਪਹਿਲਾਂ ਤੇ ਜੇ ਕੋਈ ਬਿਮਾਰੀ ਜਾਂ ਕੋਈ ਵੀ ਹਮਲਾ ਹੁੰਦਾ ਵਾ ਕੀਟ ਪਤੰਗੇ ਦਾ, ਜ਼ਿਮੀਂਦਾਰ ਸਾਡੇ ਨਾਲ ਜਿਹੜਾ ਵਾ ਮੋਬਾਈਲ 'ਤੇ, ਫੋਨ 'ਤੇ ਰਾਬਤਾ ਕਰ ਲੈਂਦਾ ਵਾ। ਜੇ ਤੇ ਸਮੱਸਿਆ ਫੋਨ 'ਤੇ ਹੱਲ ਹੋਣ ਵਾਲੀ ਹੁੰਦੀ ਹੈ ਤੇ ਠੀਕ ਹੈ, ਨਹੀਂ ਤੇ ਇਸ ਤੋਂ ਇਲਾਵਾ ਉਹਦੇ ਜਿਹੜੇ ਪਿੰਡ ਪੱਧਰ 'ਤੇ ਜਾਂ ਉਹਦੇ ਖੇਤ ਪੱਧਰ 'ਤੇ ਅਸੀਂ ਜਿਹੜਾ ਦੌਰਾ ਕਰਦੇ ਹਾਂ ਅਤੇ ਉਹਨੂੰ ਜੋ ਵੀ ਉਹਦੀ ਕਹਿ ਲਓ ਉਹਦੀਆਂ ਸਿਫਾਰਸ਼ਾਂ ਵਾ, ਉਹ ਅਸੀਂ ਉਹਨੂੰ ਫਿਰ ਦੱਸਦੇ ਹਾਂ ਵੀ ਇਹ 'ਤੇ ਕੀ ਕੀਤਾ ਜਾ ਸਕਦਾ ਜਾਂ ਕੀ ਨਹੀਂ। ਇਸ ਤੋਂ ਇਲਾਵਾ ਜਿਹੜੇ ਆ ਸਰਕਲ ਪੱਧਰ 'ਤੇ ਸਾਡੇ ਜਿਹੜੇ ਆ WhatsApp group ਬਣੇ ਹੋਏ ਆ, ਜਿਹਦੇ ਵਿੱਚ ਅਸੀਂ ਰੂਟੀਨ ਦੇ ਵਿੱਚ ਮੰਨ ਲਓ ਵੀ ਅਜੇ ਜਿਵੇਂ ਤੁਸੀਂ ਗੱਲ ਕੀਤੀ ਵੀ ਕੀਟ ਪਤੰਗੇ ਦਾ ਹਮਲਾ ਸ਼ੁਰੂ ਹੋਣਾ ਵਾ, ਉਹਦੇ ਸਮੇਂ ਦੇ ਦੌਰਾਨ ਹੀ ਉਹਦੇ ਨਾਲ ਜੋ ਵੀ ਕਹਿ ਲਓ ਵੀ ਉਹਦੀਆਂ ਸਿਫਾਰਸ਼ਾਂ ਵਾ ਜਾਂ ਲਿਟਰੇਚਰ ਆ, WhatsApp ਗਰੁੱਪਾਂ ਦੇ ਜ਼ਰੀਏ ਜਿਹੜਾ ਵਾ ਅਸੀਂ ਕਿਸਾਨਾਂ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤਕਰੀਬਨ ਜੰਡਿਆਲੇ ਬਲਾਕ ਦੇ ਵਿੱਚ, ਜਿਹੜਾ ਕਿ 43 ਕੁ ਪਿੰਡਾਂ ਦਾ ਬਲਾਕ ਆ, ਸਾਡੇ ਕੋਲ 1000 ਤੋਂ ਵੱਧ ਜਿਹੜਾ ਜ਼ਿਮੀਂਦਾਰ ਆ ਉਹ WhatsApp ਗਰੁੱਪਾਂ ਦੇ ਮਾਧਿਅਮ ਨਾਲ ਸਾਡੇ ਨਾਲ ਜੁੜਿਆ ਹੋਇਆ ਹੈ ਅਤੇ ਜਿਹਦੇ ਤੱਕ ਹਰ ਸੰਭਵ ਜਿਹੜਾ ਲਿਟਰੇਚਰ ਆ ਜਾਂ ਜਾਣਕਾਰੀ ਆ ਜਾਂ ਜੋ ਵੀ ਵਿਭਾਗ ਦੀਆਂ ਸਿਫਾਰਸ਼ਾਂ ਵਾ, ਅਸੀਂ ਸਮੇਂ-ਸਮੇਂ 'ਤੇ ਪਹੁੰਚਾਉਂਦੇ ਰਹਿੰਦੇ ਹਾਂ।
ਮੇਰਾ ਨਾਮ ਜੀ ਸੁਖਰਾਜ ਸਿੰਘ ਸਿੱਧੂ ਆ ਅਤੇ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੰਡਿਆਲਾ ਗੁਰੂ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਵਾਂ।
ਕਿਹੋ ਜਿਹੀਆਂ ਸਮੱਸਿਆਵਾਂ ਝੋਨੇ ਤੇ ਬਾਸਮਤੀ ਦੇ ਉੱਤੇ ਆ ਸਕਦੀਆਂ ਨੇ?
ਇਸ ਸਾਲ ਪਿਛਲੇ ਸਾਲਾਂ ਦੇ ਮੁਕਾਬਲੇ ਬਾਰਿਸ਼ ਦੀ ਸਮੱਸਿਆ ਬਹੁਤ ਜ਼ਿਆਦਾ ਆ, ਵੀ ਜਿੱਦਾਂ ਮੌਨਸੂਨ ਐਤਕੀਂ ਜਿਹੜੀ ਮੈਟਰੋਲੋਜੀ ਡਿਪਾਰਟਮੈਂਟ ਵੱਲੋਂ ਵੀ ਕਿਹਾ ਗਿਆ ਸੀ ਵੀ ਐਤਕੀਂ ਮੌਨਸੂਨ ਜ਼ਿਆਦਾ ਭਾਰੀ ਰਹੇਗਾ, ਅਤੇ ਆਪਾਂ ਦੇਖ ਹੀ ਰਹੇ ਹਾਂ ਵੀ ਕਿੰਨੇ ਦਿਨਾਂ ਤੋਂ ਹੀ ਆਪਣੇ ਬਾਰਿਸ਼ ਰੈਗੂਲਰ ਹੀ ਆ ਰਹੀ ਹੈ ਅਤੇ ਉਹਦੇ ਵਿੱਚ ਹੁਣ ਜਿੱਦਾਂ ਆਪਾਂ ਗੱਲ ਕਰੀਏ ਵੀ ਜ਼ਿਆਦਾਤਰ ਜਿਹੜਾ ਸਾਡਾ ਬਲਾਕ ਹੈ, ਇਹ ਸਬਜ਼ੀ ਵਾਲਾ ਬਲਾਕ ਆ, ਵੀ ਆਪਣੇ ਅਰਲੀ ਸੋਇੰਗ ਹੀ ਹੁੰਦੀ ਹੈ ਇੱਥੇ ਝੋਨੇ ਦੀ, ਬਾਸਮਤੀ ਦੀ ਵੀ ਕੁਝ ਵਰਾਇਟੀਆਂ ਵਾ ਜਿਨ੍ਹਾਂ ਦੀ ਬਿਜਾਈ ਕੀਤੀ ਜਾਂਦੀ ਹੈ, ਅਤੇ ਇੱਥੇ ਛੇਤੀ ਸਭ ਤੋਂ ਪਹਿਲਾਂ ਵਾਢੀ ਇੱਥੇ ਸ਼ੁਰੂ ਹੁੰਦੀ ਆ। ਅਤੇ ਇਸ ਤੋਂ ਬਾਅਦ ਜਿੱਦਾਂ ਆਪਾਂ ਗੱਲ ਕਰੀਏ ਹੁਣ 5 ਜਾਂ 10 ਸਤੰਬਰ ਦੀ ਅਸੀਂ ਮਤਲਬ ਐਸਟੀਮੇਟ ਸੀਗਾ ਵੀ ਸਾਡੀ ਆਪਣੀ ਜਿਹੜੀ ਫਸਲ ਆ ਮੰਡੀਆਂ ਦੇ ਵਿੱਚ ਆ ਜਾਣੀ ਆ, ਪਰ ਬਾਰਿਸ਼ ਦੇ ਵੱਧ ਪੈਣ ਕਰਕੇ ਉਹਦੀ ਜਿਹੜੀ ਹਾਰਵੈਸਟਿੰਗ ਆ ਉਹ ਡਿਲੇ ਹੋ ਚੁੱਕੀ ਆ। ਮੇਨ ਹੁਣ ਜਿੱਦਾਂ ਬਾਰਿਸ਼ਾਂ ਪਈਆਂ ਨੇ ਅਤੇ ਨਮੀ ਜ਼ਿਆਦਾ ਹੋਣ ਕਰਕੇ ਕੁਝ ਜਿਹੜੀਆਂ ਬਿਮਾਰੀਆਂ ਨੇ ਉਹਦੇ ਵਿੱਚ ਜਿੱਦਾਂ ਸ਼ੀਥ ਬਲਾਈਟ ਦੇ ਵਿੱਚ ਕਿਤੇ ਕਿਤੇ ਆਪਾਂ ਨੂੰ ਕਾਫੀ ਸਿੰਪਟਮ ਆ ਰਹੇ ਆ ਵੀ ਫਸਲਾਂ ਦੇ ਵਿੱਚ ਪਾਣੀ ਖੜ੍ਹਾ ਵਾ।
ਜੀ ਜੀ।
ਅਤੇ ਜਿਹੜੀਆਂ ਮਤਲਬ ਖੇਤਾਂ ਦੇ ਵਿੱਚ ਖਾਦ ਦੀ ਵਰਤੋਂ ਜ਼ਿਆਦਾ ਆ ਜਾਂ ਕੋਈ ਵੀ ਆਪਾਂ ਨਿਊਟਰੀਐਂਟ ਜਿੱਥੇ ਜ਼ਿਆਦਾ ਪਏ ਆ, ਉੱਥੇ ਉਹਦੀ ਸਮੱਸਿਆਵਾਂ ਆਪਾਂ ਨੂੰ ਕੁਝ ਪੋਕਿਟਸ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ ਸ਼ੀਥ ਬਲਾਈਟ ਦੇ ਵਿੱਚ। ਜਾਂ ਆਪਣੇ ਦਾਣਿਆਂ ਦੀ ਵੀ ਜਿੱਦਾਂ ਜਦੋਂ ਨਸਾਰਾ ਸੀ ਉਦੋਂ ਬਾਰਿਸ਼ਾਂ ਕਾਫੀ ਹੋਈਆਂ ਨੇ, ਇੱਕ ਉਹਦੇ ਵਿੱਚ ਪੱਤਲ ਪੈਣ ਦਾ ਵੀ ਖਦਸ਼ਾ ਹੈਗਾ ਵਾ। ਅਤੇ ਹੁਣ ਆਪਾਂ ਜੇ ਗੱਲ ਕਰੀਏ ਮੇਨ ਤਾਂ ਹਾਰਵੈਸਟਿੰਗ, ਜਿੱਦਾਂ ਤੁਹਾਨੂੰ ਮੈਂ ਦੱਸ ਰਿਹਾ ਵੀ ਆਪਣੀ ਲੇਟ ਹੋ ਚੁੱਕੀ ਆ ਹੁਣ, ਮਤਲਬ ਜਿਹੜੀ ਆਪਾਂ 5 ਜਾਂ 10 ਦਿਨਾਂ ਦੇ ਵਿੱਚ ਆਪਾਂ ਉਡੀਕ ਕਰ ਰਹੇ ਸੀ ਵੀ ਇਹਦੀ ਮਤਲਬ ਵਾਢੀ ਹੋ ਜਾਣੀ ਆ।
ਡਾਕਟਰ ਸਾਹਿਬ, ਸਾਨੂੰ ਤੁਸੀਂ ਝੋਨੇ ਤੇ ਬਾਸਮਤੀ ਦੇ ਵਿੱਚ ਹੁਣ ਕਿਹੜੇ ਕਿਹੜੇ ਕੰਮ ਨੇ ਕਰਨ ਵਾਲੇ, ਉਹ ਥੋੜ੍ਹਾ ਜਿਹਾ ਜ਼ਰੂਰ ਸਾਡੇ ਕਿਸਾਨ ਵੀਰਾਂ ਨਾਲ ਸਾਂਝਾ ਕਰੋ।
ਜਿੱਦਾਂ ਆਪਾਂ ਵਾਢੀ ਦੇ ਲਾਗੇ ਆ ਚੁੱਕੀ ਆ ਫਸਲ, ਅਤੇ ਪਹਿਲਾਂ ਤਾਂ ਚਲੋ ਬਾਰਿਸ਼ਾਂ ਵੀ ਕਾਫੀ ਨੇ ਅਤੇ ਆਪਾਂ ਖੇਤਾਂ ਨੂੰ ਪਾਣੀ ਬਿਲਕੁਲ ਨਹੀਂ ਲਾਉਣਾ। ਜਿੱਥੇ ਤੇ ਬਾਰਿਸ਼ ਕਾਫੀ ਆ ਉੱਥੇ ਤਾਂ ਚਲੋ ਲੋੜ ਨਹੀਂ। ਜਿੱਥੇ ਵੀ ਹੁਣ ਜ਼ਿਮੀਂਦਾਰਾਂ ਨੇ ਮਤਲਬ ਹੁੰਦਾ ਆਪਣੇ ਵੱਲੋਂ ਰਿਕਮੈਂਡ ਆ PAU ਵੱਲੋਂ ਵੀ 15 ਤੋਂ 20 ਦਿਨ ਪਹਿਲਾਂ ਆਪਾਂ ਖੇਤਾਂ ਵਿੱਚ ਪਾਣੀ ਬਿਲਕੁਲ ਬੰਦ ਕਰ ਦੇਣੇ ਆ ਪਹਿਲਾਂ ਤਾਂ ਇਹ ਆ।
ਬੰਦ ਕਰ ਦੇਣਾ।
ਦੂਸਰਾ ਆਪਾਂ ਜਦੋਂ ਵੀ ਜੇ ਕਿਤੇ ਮੈਂ ਜਿੱਦਾਂ ਗੱਲ ਕੀਤੀ ਵੀ ਸ਼ੀਥ ਬਲਾਈਟ ਆਉਂਦੀ ਆ, ਅਤੇ ਆਪਾਂ ਉਹਦਾ ਪਹਿਲੀ ਗੱਲ ਤਾਂ ਆਪਾਂ ਪਰਹੇਜ਼ ਹੀ ਕਰਨਾ ਵਾ ਵੀ ਦਵਾਈ ਤਾਂ ਹੀ ਛਿੜਕਾਈ ਕੀਤਾ ਜਾਵੇ ਉਸਦਾ ਜੇ ਉਸਦਾ ਆਪਾਂ ETL level ਤੋਂ ਵੱਧ ਨੁਕਸਾਨ ਲੱਗਦਾ ਵਾ।
ਗੱਲ ਕਰਦੇ ਹਾਂ ਆਪਾਂ ਬਿਮਾਰੀਆਂ ਦੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜੇ ਮੌਸਮ ਇਸੇ ਤਰ੍ਹਾਂ ਸਿੱਲ੍ਹਾ ਰਿਹਾ, ਪੂਰੇ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਬਿਮਾਰੀ ਹੈ ਜਿਹੜੀ ਉਹ ਆ ਸਕਦੀ ਹੈ ਜਾਂ ਨਹੀਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿੰਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਰੀ ਚੀਜ਼ ਜਿਹੜੀ ਆ ਨਿਰਭਰ ਕਰਦੀ ਆ ਮੌਸਮ 'ਤੇ। ਜੇ ਤੇ ਹੁਣ ਤਪਸ਼ ਵੱਧਦੀ ਆ, ਜਿਵੇਂ ਆਪਾਂ ਹੁਮਸ ਕਹਿ ਲਈਏ, ਤੇ ਉਹਦੇ ਨਾਲ ਜਿਹੜੇ ਆ ਕਾਫੀ ਅੰਦਾਜ਼ਾ ਵਾ ਵੀ ਬਿਮਾਰੀ ਜਿਹੜੀ ਆ ਸਕਦੀ ਆ ਜਾਂ ਜੇ ਹੈ ਤੇ ਵੱਧ ਸਕਦੀ ਆ। ਜੇ ਮੌਸਮ ਖੁਸ਼ਕ ਰਹਿੰਦਾ ਵਾ ਵੀ ਹੁਮਸ ਨਹੀਂ ਬਣਦੀ, ਫਿਰ ਤਕਰੀਬਨ ਜਿਹੜਾ ਵਾ ਬਿਮਾਰੀ ਆਉਣ ਦੇ ਚਾਂਸ ਬਹੁਤ ਘੱਟ ਆ।
ਡਾਕਟਰ ਸਾਹਿਬ, ਆਮ ਤੌਰ 'ਤੇ ਅਸੀਂ ਦੇਖਿਆ ਕਿ ਨੀਮ ਪਹਾੜੀ ਇਲਾਕੇ ਦੇ ਵਿੱਚੋਂ ਨਾ ਜਿਹੜੀ ਬਿਮਾਰੀ ਹੈ ਸ਼ੁਰੂ ਹੁੰਦੀ ਆ, ਹਵਾ ਦੇ ਨਾਲ ਕਣ ਇੱਧਰ ਆ ਜਾਂਦੇ ਆ, ਝੋਨੇ ਦੇ ਵਿੱਚ ਡੋਡੀਆਂ ਬਣ ਜਾਂਦੀਆਂ ਦਾਣਿਆਂ ਦੀ ਥਾਂ 'ਤੇ। ਕੀ ਕਹਿਣਾ ਚਾਹੋਗੇ, ਕੀ ਬਿਮਾਰੀ ਆ, ਥੋੜ੍ਹਾ ਜਿਹਾ ਉਹਦੇ ਕੀ ਲੱਛਣ ਹੁੰਦੇ ਆ, ਕਿੱਦਾਂ ਕਿਸਾਨ ਵੀਰ ਕਿੰਨਾ ਕੁ ਉਹ ਆਵੇ ਤਾਂ ਛਿੜਕਾਅ ਸ਼ੁਰੂ ਕਰਨ, ਨਹੀਂ ਤਾਂ ਨਾ ਕਰਨ?
ਸਭ ਤੋਂ ਪਹਿਲਾਂ ਤਾਂ ਜਿਹੜੀ ਝੂਠੀ ਕੰਗਿਆਰੀ ਆ, ਫਾਲਸ ਸਮੱਟ ਜਿਹਨੂੰ ਕਹਿ ਦਿੰਦੇ ਆ, ਉਹਦੀ ਜਿਹੜੀ ਸਮੱਸਿਆ ਵੇਖਣ ਨੂੰ ਮਿਲਦੀ ਆ ਜਿਹੜੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ। ਇਹਦੇ ਵਿੱਚ ਤਕਰੀਬਨ ਬਹੁਤੀਆਂ ਜਿਹੜੀਆਂ ਕਿਸਮਾਂ ਵਾ ਝੋਨੇ ਦੀਆਂ ਉਹ ਸਕਸ਼ਮ ਆ ਉਹਦਾ ਟਾਕਰਾ ਕਰਨ ਲਈ। ਫਿਰ ਵੀ ਇੱਕ ਜਿਵੇਂ PR 126 variety ਆ, ਉਹਦੇ 'ਚ ਇਹ ਦੇਖਣ ਨੂੰ ਮਿਲਦਾ ਵੀ ਇਹਦੇ ਕਣ ਜਿਹੜੇ ਆ ਬਾਅਦ 'ਚ ਪਹਾੜੀ ਇਲਾਕਿਆਂ ਦੇ ਵਿੱਚੋਂ ਸ਼ੁਰੂ ਹੋ ਕੇ ਅਤੇ ਹੇਠਾਂ ਨੂੰ ਆਉਂਦੇ ਆ ਸਾਰੇ ਪੰਜਾਬ ਦੇ ਵਿੱਚ। ਅਤੇ ਉਹਦੇ ਵਿੱਚ ਆਪਾਂ ਖਿਆਲ ਰੱਖਣਾ ਵੀ ਪਹਿਲੋਂ ਤਾਂ ਜਿਹੜੀ ਖਾਦ ਆ ਉਹਦੀ ਸੁਚੱਜੀ ਵਰਤੋਂ ਕੀਤੀ ਜਾਵੇ, ਉਸ ਤੋਂ ਬਾਅਦ ਜਿਹੜਾ ਪਾਣੀ ਆ ਉਹਦੀ ਬੇਲੋੜੀ ਵਰਤੋਂ ਨਾ ਕੀਤੀ ਜਾਵੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਕਿਸਾਨ ਵੀਰ ਕੀ ਕਰਨ ਜੇ ਕਿਸੇ ਕਿਸਮ ਦੀ ਉਹਨਾਂ ਨੂੰ ਹੋਰ ਵੀ ਇਹਨਾਂ ਚੀਜ਼ਾਂ ਤੋਂ ਇਲਾਵਾ ਸਮੱਸਿਆ ਆਉਂਦੀ ਹੈ?
ਜੇ ਅਸੀਂ ਝੋਨੇ ਜਾਂ ਬਾਸਮਤੀ ਨੂੰ ਜੇ ਅਸੀਂ ਖਾਦਾਂ ਲੋੜ ਤੋਂ ਜ਼ਿਆਦਾ ਪਾਉਂਦੇ ਹਾਂ, ਤੇ ਉਹਦੇ 'ਤੇ ਕੀੜਾ ਮਕੌੜਾ ਵੀ ਵੱਧ ਆਉਂਦਾ ਵਾ ਅਤੇ ਬਿਮਾਰੀਆਂ ਵੀ ਵੱਧ ਹਮਲਾ ਕਰਦੀਆਂ। ਇਸ ਕਰਕੇ ਜਿਹੜਾ ਸਭ ਤੋਂ ਸਾਨੂੰ ਇਹਤਿਆਤ ਦੀ ਲੋੜ ਆ ਵੀ ਜੋ ਸਾਡੇ ਵਿਭਾਗ ਵੱਲੋਂ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸਿਫਾਰਸ਼ਾਂ ਕੀਤੀਆਂ ਗਈਆਂ ਵਾ, ਉਹਨਾਂ ਦੇ ਮੁਤਾਬਕ ਹੀ ਖਾਦ ਪਾਈ ਜਾਵੇ। ਅਤੇ ਇੱਕ ਤਾਂ ਜਿੱਥੇ ਅਸੀਂ ਵੱਧ ਖਾਦ ਪਾ ਕੇ ਬੇਲੋੜਾ ਖਰਚਾ ਵਧਾਉਂਦੇ ਹਾਂ ਅਤੇ ਉਹਦੇ ਨਾਲ ਹੀ ਸਾਨੂੰ ਜਿਹੜਾ ਵਾ ਕੀੜਾ ਮਕੌੜਾ ਅਤੇ ਬਿਮਾਰੀਆਂ ਦਾ ਹਮਲਾ ਜਿਹੜਾ ਉਹ ਵੱਧ ਪੈਂਦਾ। ਨਾਲ ਹੀ ਤੁਸੀਂ ਵੇਖੋ ਵੀ ਜਿੱਥੇ ਜ਼ਿਆਦਾ ਖਾਦ ਪਈ ਆ, ਉੱਥੇ ਪੱਤਲ ਵੀ ਜ਼ਿਆਦਾ ਆਉਂਦੀ ਆ। ਇਸ ਕਰਕੇ ਜਿੱਥੇ ਕਿ ਸਾਡਾ ਵਿੱਤੀ ਤੌਰ 'ਤੇ ਵੀ ਸਾਨੂੰ ਨੁਕਸਾਨ ਹੁੰਦਾ ਵੀ ਇੱਕ ਤਾਂ ਕੋਲੋਂ ਅਸੀਂ ਪੈਸੇ ਪਾ ਤੇ ਪੈਸੇ ਆਪਣੇ ਖਰਚ ਕਰ ਲਏ ਅਤੇ ਜਿਹੜੀ ਆ ਵਾਪਸੀ ਸਾਨੂੰ ਉਹ ਘੱਟ ਹੁੰਦੀ ਆ। ਇਸ ਕਰਕੇ ਮੇਰੀ ਇਹ ਕਿਸਾਨ ਵੀਰਾਂ ਨੂੰ ਪੁਰਜੋਰ ਅਪੀਲ ਆ ਵੀ ਖਾਦਾਂ ਦੀ ਜਿਹੜੀ ਆ ਬਿਲਕੁਲ ਤੁਸੀਂ ਸੰਤੁਲਿਤ ਵਰਤੋਂ ਕਰਨੀ ਆ ਅਤੇ ਸਿਫਾਰਸ਼ਾਂ ਤੋਂ ਇਲਾਵਾ ਤੁਸੀਂ ਜਿਹੜੀ ਆ ਵੱਧ ਖਾਦ ਨਹੀਂ ਪਾਉਣੀ, ਤਾਂ ਜੋ ਤੁਹਾਡਾ ਵੀ ਜਿਹੜਾ ਵਾ ਝਾੜ ਵਧੀਆ, ਤੁਹਾਡਾ ਮੁਨਾਫਾ ਵਧੇ।
ਸਾਰੇ ਮਾਹਰਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ, ਝੋਨੇ ਤੇ ਬਾਸਮਤੀ ਫਸਲ ਦੀ ਸਾਂਭ ਸੰਭਾਲ ਸੰਬੰਧੀ ਜਾਣਕਾਰੀ ਦਿੰਦਿਆਂ ਇੱਕ ਸਫਲ ਕਿਸਾਨ ਸੁਰਿੰਦਰ ਸਿੰਘ ਰੰਧਾਵਾ ਜੀ, ਜੋ ਕਿ ਅੰਮ੍ਰਿਤਸਰ ਦੇ ਵਸਨੀਕ ਨੇ, ਉਹਨਾਂ ਨੇ ਵੀ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨਾਲ ਗੱਲਬਾਤ ਕੀਤੀ। ਆਓ ਵੇਖਦੇ ਹਾਂ।
ਝੋਨੇ ਅਤੇ ਬਾਸਮਤੀ ਦੀ ਸੁਚੱਜੀ ਸੰਭਾਲ, ਇਸ ਵਿਸ਼ੇ ਤੇ ਆਪਾਂ ਜਾਣਕਾਰੀ ਲਵਾਂਗੇ। ਮੇਰੇ ਨਾਲ ਖੜੇ ਨੇ ਕਿਸਾਨ ਸਰਦਾਰ ਸੁਰਿੰਦਰ ਸਿੰਘ ਰੰਧਾਵਾ ਜੀ। ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿੰਨੀ ਕੁ ਖੇਤੀ ਕਰਦੇ ਹੋ, ਕੀ ਕੀ ਲਾਇਆ ਹੈ ਆਪਣੇ ਖੇਤਾਂ ਦੇ ਵਿੱਚ, ਇਹ ਸਾਰਾ ਸਾਨੂੰ ਦੱਸੋ ਪਹਿਲਾਂ।
ਅਸੀਂ 1509 ਲਗਾਈ ਆ, ਕੁਛ ਅਸੀਂ 1692 ਲਗਾਈ ਸਾਰੀ।
ਹੂੰ
ਉਹ ਕਰੀਬ 125 ਏਕੜ ਜਿਹੜੀ ਅਸੀਂ ਬਾਸਮਤੀ ਲਗਾਈ ਆ।
ਹੂੰ
ਅਤੇ ਇਸ ਵਕਤ ਬਾਸਮਤੀ ਜਿਹੜੀ ਬਹੁਤ ਵਧੀਆ ਵਾ ਅਤੇ ਐਤਕੀ ਕੋਈ ਸਪਰੇਅ ਕਰਨ ਦੀ ਲੋੜ ਕੋਈ ਨਹੀਂ ਪਈ।
ਹੂੰ ਹੂੰ
ਅਤੇ ਐਤਕੀ ਜਿਹੜੀ ਕੁਦਰਤੀ ਹੁੰਦਾ ਮੌਸਮ ਦੇ ਹਿਸਾਬ ਨਾਲ, ਕੋਈ ਅਸੀਂ ਐਤਕੀ ਔਰਗੈਨਿਕ ਤੁਸੀਂ ਕਹਿ ਲਓ ਅਤੇ ਤਾਂ ਵੀ ਕੋਈ ਝੂਠ ਨਹੀਂ ਪਿਆ ਕਿ ਬਾਸਮਤੀ ਔਰਗੈਨਿਕ ਪੱਕਣ ਡਈ ਆ।
ਹੂੰ ਹੂੰ ਹੂੰ।
ਇਸ ਵਕਤ ਹੁਣ ਪੱਕਣ ਨੂੰ, ਵੱਢਣ ਨੂੰ ਤਿਆਰ ਆ, ਪਰ ਮੀਂਹ ਬਾਰਿਸ਼ਾਂ ਹੋਣ ਕਰਕੇ ਬੜੀ ਪ੍ਰੋਬਲਮ ਆ ਰਹੀ ਆ।
ਰੰਧਾਵਾ ਸਾਹਿਬ, ਕੋਈ ਹੋਰ ਫਸਲ ਵੀ ਇਹ ਤੋਂ ਇਲਾਵਾ ਕੋਈ ਬਾਗਬਾਨੀ ਜਾਂ ਕੁਝ ਹੋਰ ਵੀ ਕਰਦੇ ਹੋ ਜਾਂ ਇਕੱਲੇ ਹੀ ਖੇਤੀ ਹੋਈ ਆ?
ਅਸੀਂ ਜੀ ਆਪਣਾ ਇਹ ਤੋਂ ਪੈਡੀ ਤੋਂ ਬਾਅਦ ਅਸੀਂ ਸਾਰਾ ਆਲੂ ਲਗਾਉਣਾ ਪਹਿਲੋਂ, ਕੱਚੀ ਪਟਾਈ ਕਰਦੇ, ਪੁਖਰਾਜ ਆਲੂ ਬੀਜਦੇ ਹਾਂ।
ਹੂੰ ਜੀ।
ਉਹ ਤੋਂ ਬਾਅਦ ਅਸੀਂ 80% ਅਸੀਂ ਰਾਜਮਾਂਹ ਦੀ ਜਿਹੜੀ ਖੇਤੀ ਆ ਉਹ ਕਰਦੇ ਹਾਂ, 20% ਅਸੀਂ ਕਣਕ ਬੀਜਦੇ ਹਾਂ।
ਹੂੰ। ਅੱਛਾ ਰੰਧਾਵਾ ਸਾਹਿਬ, ਸਮੱਸਿਆਵਾਂ ਬਹੁਤ ਸਾਰੀਆਂ ਆਉਂਦੀਆਂ ਜ਼ਿਮੀਂਦਾਰਾਂ ਨੂੰ, ਕਿਸੇ ਕਿਸਮ ਦੀ ਕੋਈ ਸਮੱਸਿਆ ਤੁਹਾਨੂੰ ਖੇਤਾਂ ਦੇ ਵਿੱਚ ਆਉਂਦੀ ਹੈ ਤਾਂ ਸਾਡੇ ਨਾਲ ਸਾਂਝੀ ਜ਼ਰੂਰ ਕਰੋ।
DAP ਖਾਦ, ਯੂਰੀਆ ਖਾਦ ਪਿੱਛੋਂ ਪੂਰੀ ਪਿੱਛੋਂ ਆ ਰਹੀ ਆ, ਪਰ ਫਾਰਮਰ ਨੂੰ ਜੋ ਕੰਟਰੋਲ ਰੇਟ ਨਹੀਂ ਮਿਲਦੀ ਪਈ।
ਹੂੰ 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 ਹੂੰ
ਜੇ ਤੁਸੀਂ ਇਹਨੂੰ 1500 1600 ਰੁਪਏ ਨੂੰ DAP ਦਾ ਬੈਗ ਚਾਹੋ, ਭਾਵੇਂ ਤੁਸੀਂ 1000 ਬੈਗ ਲੈ ਲਓ।
ਹੂੰ
ਜੇ ਕੰਟਰੋਲ 'ਤੇ ਤੁਸੀਂ ਚਾਹੋ 1350 ਨੂੰ, ਤੁਹਾਨੂੰ 10 ਬੈਗ ਨਹੀਂ ਮਿਲਣੇ।
ਹੂੰ। ਅੱਛਾ ਰੰਧਾਵਾ ਸਾਹਿਬ, ਤੁਸੀਂ ਖਾਦ ਦੀ ਗੱਲ ਛੇੜੀ ਹੈ, ਮੈਂ ਤੁਹਾਡੇ ਨਾਲ ਇਹ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਬਾਸਮਤੀ ਨੂੰ ਖਾਦ, ਤੁਸੀਂ ਬਾਸਮਤੀ ਜ਼ਿਆਦਾ ਲਾਈ ਹੈ ਨਾ, ਸੋ ਕਿੰਨੀ ਕੁ ਯੂਰੀਆ ਖਾਦ ਹੈ ਜਿਹੜੀ ਪ੍ਰਤੀ ਏਕੜ ਪਾ ਦਿੰਦੇ ਹੋ
ਅਸੀਂ ਜੀ ਬਾਸਮਤੀ ਨੂੰ 2 ਤੋਂ 2.5 ਏਕੜ 2.5 ਬੈਗ ਪਾਉਂਦੇ ਹਾਂ। ਕਿ ਹਾਂਜੀ, ਕਿਸੇ ਨੂੰ 2 ਬੈਗ, ਕਿਸੇ ਨੂੰ 2.5 ਬੈਗ, ਇੰਨੀ ਪੈ ਜਾਂਦੀ ਹੈ ਜੀ।
ਬਾਸਮਤੀ ਨੂੰ ਵੀ?
ਸਾਡੀਆਂ ਪੈਲੀਆਂ ਬਹੁਤ ਫਰਟੀਲਾਈਜ਼ ਆ, ਕਿਉਂਕਿ ਅਸੀਂ ਸਾਰੀ ਜਿੰਨੀ ਸਟਰਾਅ ਵਾ ਇਹਦਾ ਪੈਡੀ ਦਾ ਸਾਰਾ ਥੱਲੇ ਅਸੀਂ ਪਲੋ ਕਰਦੇ ਹਾਂ।
ਤੇ ਬਾਕੀ ਪਰਮਲ ਕਿਸਮਾਂ ਨੂੰ ਵੀ ਇੰਨੀ ਖਾਦ?
ਉਹ ਤਕਰੀਬਨ 3 ਬੋਰੀਆਂ ਪੈ ਜਾਂਦੀਆਂ, 3.5 ਪੈ ਜਾਂਦੀਆਂ।
ਇੰਨੇ ਵੱਡੇ ਏਰੀਏ ਨੂੰ ਕਿਉਂਕਿ ਛਿੜਕਾਅ ਕਰਨੇ ਬੜੇ ਔਖੇ ਆ, ਕਾਹਦੇ ਨਾਲ ਛਿੜਕਾਅ ਕਰਦੇ ਹੋ ਫਿਰ?
ਸਾਡੇ ਕੋਲ ਪਾਵਰ ਹੈ ਜੀ, ਪਾਵਰ ਸਪਰੇਅ ਹੈ ਜੀ, ਪਾਵਰ ਸਪਰੇਅ ਨਾਲ ਕਰਦੇ।
ਟਰੈਕਟਰ ਦੇ ਪਿੱਛੇ ਲੱਗਿਆ
ਨਹੀਂ ਤਾਂ ਸਾਡਾ ਦੂਜਾ ਵੀ ਟਰੈਕਟਰ ਵਾਲੇ ਵੀ ਹੈਗੇ, ਪਰ ਦੂਜੇ ਪਾਵਰ ਨਾਲ ਕਰਦੇ ਹਾਂ, ਪਿੱਠੂ ਪੰਪ ਜਿਹੜਾ ਪਾਵਰ ਇੰਜਣ ਨਾਲ ਚੱਲਦੇ।
ਪਿੱਠੂ ਪੰਪ? ਅੱਛਾ, ਜਿਹੜੇ ਇੰਜਣ ਨਾਲ ਚੱਲਦੇ ਆ। ਸੋ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਛਿੜਕਾਅ ਕਰਨਾ ਤੁਸੀਂ ਪਿੱਠੂ ਪੰਪ ਦੇ ਨਾਲ ਕਰਵਾਉਂਦੇ ਹੋ।
ਹਾਂਜੀ,
ਅੱਛਾ, ਜਿਹੜੀ ਆ ਛਿੜਕਾਅ ਕਰਵਾਉਂਦੇ ਹੋ, ਉਹ ਤੁਹਾਨੂੰ ਪਤਾ ਵੀ ਛਿੜਕਾਅ ਜਿਹੜਾ ਅਸੀਂ ਸਾਨੂੰ ਧੁੱਪ ਨਿਕਲੀ ਤੋਂ ਜਾਂ ਦਿਨੇ ਕਰਾਉਣਾ ਚਾਹੀਦਾ, ਇਹੋ ਜਿਹੀ ਗੱਲਬਾਤ ਵਿਚਾਰ ਦੇ ਵਿੱਚ ਰੱਖਦੇ ਹੋ?
ਸਾਡੀ ਇਹੋ ਜਿਹੀ ਕੋਸ਼ਿਸ਼ ਹੁੰਦੀ ਜਾਂ ਮਾਰਨਿੰਗ ਹੋਵੇ ਜਾਂ ਸ਼ਾਮਾਂ ਨੂੰ ਹੋਵੇ ਜੀ, ਦੁਪਹਿਰੇ ਨਹੀਂ ਕਰਾਉਂਦੇ ਅਸੀਂ।
ਤੁਸੀਂ ਬਾਸਮਤੀ ਦੀ ਗੱਲ ਕੀਤੀ ਸੀ, ਥੋੜ੍ਹਾ ਜਿਹਾ ਤੁਹਾਡੇ ਤੋਂ ਮਾਰਕੀਟਿੰਗ ਦੀ ਗੱਲ ਵੀ ਪੁੱਛਣਾ, ਮਾਰਕੀਟ ਕਿੱਥੇ ਕਰਦੇ ਹੋ ਫਿਰ ਬਾਸਮਤੀ?
ਅਸੀਂ ਅੰਮ੍ਰਿਤਸਰ ਕਰਦੇ ਜੀ, ਭਗਤ ਵਾਲੇ ਮੰਡੀ।
ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਕੋਈ ਜੋ ਉੱਥੇ ਜੋ ਰੇਟ ਹੈ ਜੋ ਵਿਕਣੀ ਆ। ਜੇ 2500 2500 ਵਿਕ ਜਾਣੀ, 3000 3000 ਵਿਕ ਜਾਣੀ, 3500 3500 ਵਿਕ ਜਾਣੀ।
ਸੋ ਰੰਧਾਵਾ ਸਾਹਿਬ, ਬਹੁਤ ਵਧੀਆ ਵਿਚਾਰ ਸ਼ੇਅਰ ਕੀਤੇ ਆ ਸਾਡੇ ਕਿਸਾਨ ਵੀਰਾਂ ਦੇ ਨਾਲ, ਤੁਹਾਡੇ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ, ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰ ਇਸੇ ਹੀ ਪ੍ਰੋਗਰਾਮ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਤੇ ਨਵੇਂ ਮਾਹਿਰ ਨੂੰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਸੁਮਨਦੀਪ ਕੌਰ ਨੂੰ ਦਿਓ ਇਜਾਜ਼ਤ ਜੀ। ਧੰਨਵਾਦ।